ਸਤਿ ਸ਼੍ਰੀ ਅਕਾਲ ਦੋਸਤ, ਤੁਹਾਡਾ ਹੋਸਟ, ਤੁਹਾਡਾ ਦੋਸਤ Satish ngo worker. ਇੰਨੇ ਕੁ ਫੋਨ ਆਉਂਦੇ ਨੇ ਬੀਪੀ ਵਧਣ ਕਾਰਨ ਬ੍ਰੇਨ ਦੀ ਨਾੜੀ ਫਟਣ ਦੇ ਕਿ ਮੈਂ ਸੋਚ ਵੀ ਨਹੀਂ ਸਕਦਾ। ਰੋਜ਼ ਦੇ ਸੱਠ ਸੱਤਰ ਫੋਨ, ਜਿਹਦੇ ਵਿੱਚੋਂ ਅੱਧੇ ਪਚੱਧੇ ਪੰਜਾਬ ਦੇ ਹਸਪਤਾਲਾਂ 'ਚ ਵੈਂਟੀਲੇਟਰ ਤੇ ਪਏ ਹੁੰਦੇ ਨੇ, ਕੋਈ ਕੋਈ ਪਹੁੰਚਦਾ, ਉਹ ਵੀ ਲੇਟ। ਪਹਿਲਾਂ ਤਾਂ ਇਹਦਾ ਕਾਰਨ ਦੱਸਣ ਲੱਗਿਆ ਕੀ ਹੈ। ਸਾਡਾ ਖਾਣਾ ਪੀਣਾ ਇੰਨਾ ਅਨਹੈਲਦੀ ਹੋ ਗਿਆ, ਉਹਦੇ ਕਾਰਨ ਬੀਪੀ ਦੀ ਗੋਲੀ ਅਸੀਂ ਖਾਂਦੇ ਜ਼ਰੂਰ ਆ, ਪਰ ਜੇ ਪੰਜ ਐਮ ਜੀ ਦੀ ਡਾਕਟਰ ਨੇ ਲਾਤੀ ਤਾਂ ਦਸ ਸਾਲ ਅਸੀਂ ਉਹੀ ਗੋਲੀ ਖਾਈ ਜਾਂਦੇ ਹਾਂ। ਬੀਪੀ ਦੀ ਗੋਲੀ ਹਮੇਸ਼ਾ ਦੋ ਤਿੰਨ ਸਾਲ ਬਾਅਦ ਡੋਜ਼ ਵਧਾਉਣੀ ਪੈਂਦੀ ਹੈ। ਪੰਜ ਐਮ ਜੀ ਖਾਂਦੇ ਹੋ, ਦੋ ਸਾਲ ਬਾਅਦ ਦਸ ਐਮ ਜੀ, ਪੰਜ ਸਾਲ ਬਾਅਦ ਪੰਦਰਾਂ ਐਮ ਜੀ। ਚੇਂਜ ਵੀ ਕਰਨੇ ਪੈਂਦੇ ਨੇ ਸਾਲਟ। ਇਹ ਨਹੀਂ ਹੈਗਾ ਵੀ ਅੱਜ ਸਾਨੂੰ ਬੀਪੀ ਦੀ ਗੋਲੀ ਲਾਤੀ ਤੇ ਅਸੀਂ ਉਹਨੂੰ ਹੀ ਖਾਈ ਜਾਈਏ। ਕਈ ਲੋਕ ਕਹਿੰਦੇ ਨੇ ਮੇਰਾ ਪਾਪਾ ਬੀਪੀ ਦੀ ਗੋਲੀ ਖਾਂਦਾ ਸੀ, ਫਿਰ ਵੀ ਬ੍ਰੇਨ ਹੈਮਰੇਜ ਹੋ ਗਿਆ, ਐਸ ਐਚ ਡੀ ਹੋ ਗਿਆ। ਕਿੰਨੇ ਐਮ ਜੀ ਖਾਂਦੇ ਸੀ ਜੀ? ਪੰਜ ਐਮ ਜੀ। ਕਿੰਨੇ ਸਾਲ ਹੋ ਗਏ? ਪੰਦਰਾਂ ਸਾਲ ਹੋ ਗਏ। ਸਾਰਿਆਂ ਨਾਲੋਂ ਪਹਿਲੀ ਤਾਂ ਗੱਲ ਹੈ ਵੀ ਬੀਪੀ ਦੀ ਗੋਲੀ ਹੈ ਜਿਹੜੀ, ਉਹਨੂੰ ਹਰੇਕ ਤਿੰਨ ਸਾਲ ਬਾਅਦ ਰਿਵਿਊ ਕਰਾਓ ਆਪਦੇ ਹਾਰਟ ਦੇ ਡਾਕਟਰ ਤੋਂ। ਐਵੇਂ ਨਾ ਐਮ ਡੀ ਮੈਡੀਸਨ ਕੋਲੇ ਫਿਰੀ ਜਾਇਆ ਕਰੋ। ਹਾਰਟ ਦਾ ਡਾਕਟਰ ਉਹਨੂੰ ਦੇਖੇ, ਟੈਸਟ ਕਰਕੇ ਈਕੋ ਕਰੇ ਉਹਦੀ ਵੀ ਇਹਨੂੰ ਕਿੰਨੀ ਡੋਜ਼ ਦੀ ਲੋੜ ਹੈ, ਇਹਨੂੰ ਪੋਟਾਸ਼ੀਅਮ ਦੀ ਲੋੜ ਹੈ, ਹੋਰ ਕਈ ਤਰ੍ਹਾਂ ਦੀਆਂ ਮੈਡੀਸਨ ਆ ਗਈਆਂ ਹੁਣ ਤਾਂ, ਸਟੈਟਨ ਦੀ ਲੋੜ ਹੈ ਇਹਨੂੰ, ਉਹ ਸਾਰੀ ਮੈਡੀਸਨ ਲਾਊਗਾ ਤੇ ਜ਼ਿੰਦਗੀ ਬਚ ਸਕਦੀ ਹੈ। ਨੰਬਰ ਦੋ ਤੇ ਗੱਲ ਹੋਰ, ਪੰਜਾਬ ਚੋਂ ਜ਼ਿਆਦਾਤਰ ਫੋਨ ਆਉਣ ਲੱਗ ਗਏ ਵੀ ਪੇਸ਼ੈਂਟ ਸਾਡਾ ਲੁਧਿਆਣੇ ਪਿਆ, ਵੈਂਟੀਲੇਟਰ ਤੇ ਲਾਤਾ, ਪੰਜ ਦਿਨ ਦਾ ਪਿਆ, ਚਾਰ ਦਿਨ ਦਾ ਪਿਆ, ਹੁਣ ਸਤੀਸ਼ ਜੀ ਪੀਜੀਆਈ ਹੱਲ ਕਰਾਓ। ਨੋ, ਸਿਰਫ ਦਸ ਘੰਟੇ ਨੇ ਤੁਹਾਡੇ ਕੋਲੇ। ਦਸ ਘੰਟੇ ਦੇ ਵਿੱਚ ਵਿੱਚ ਜਿਹੜੇ ਬੰਦੇ ਪੀਜੀਆਈ ਪਹੁੰਚ ਜਾਣ, ਜਿਨ੍ਹਾਂ ਦੇ ਲੀਕੇਜ ਐਸਐਚਡੀ ਘੱਟ ਹੋਵੇ, ਉਹਨਾਂ ਨੂੰ ਕੀ ਕਰਦੇ ਨੇ ਉਹ? ਉਹਦੇ ਲੱਕ ਲਵੇ ਚੀਰਾ ਲਾ ਕੇ ਨਾ ਉਹਦੇ ਨਾਲ ਅੰਦਰ ਬ੍ਰੇਨ ਤੱਕ ਕਥੈਟਰ ਧੱਕਦੇ ਨੇ, ਉਹਦੇ ਨਾਲ ਪ੍ਰੈਸ਼ਰ ਪਾਉਂਦੇ ਨੇ ਵੀ ਉਹਦੇ 'ਚ ਜਿਹੜਾ ਖੂਨ ਦਾ ਥੱਕਾ ਜੰਮਿਆ ਹੋਇਆ ਉਹ ਨਾੜੀ 'ਚੋਂ ਸਾਫ਼ ਹੋ ਜਾਵੇ। ਉਹ ਟੈਕਨੀਕ ਡੀਐਸਏ ਦੀ ਸਿਰਫ ਪੀਜੀਆਈ 'ਚ ਹੈ। ਬਾਕੀ ਤੁਹਾਨੂੰ ਸਾਰੇ ਵੈਂਟੀਲੇਟਰ ਲਾ ਕੇ ਜਿਹੜੇ ਪੇਸ਼ੈਂਟਾਂ ਨੂੰ ਰੱਖ ਲੈਂਦੇ ਨੇ, ਉਹ ਪੰਦਰਾਂ ਪੰਦਰਾਂ ਲੱਖ ਲੁੱਟਣ ਵਾਸਤੇ ਰੱਖਦੇ ਨੇ, ਬਚਦਾ ਉਹਨਾਂ 'ਚੋਂ ਕੋਈ ਨਹੀਂ। ਕਿਉਂ? ਕਿਉਂਕਿ ਬ੍ਰੇਨ ਇੱਕ ਮੋਬਾਇਲ ਹੈ। ਮੋਬਾਇਲ ਪਾਣੀ 'ਚ ਅੱਧਾ ਘੰਟਾ ਡੁੱਬਿਆ ਰਹੇ ਠੀਕ ਰਹਿ ਜੂ, ਜੇ ਉਹ ਦੋ ਦਿਨ, ਚਾਰ ਦਿਨ, ਛੇ ਦਿਨ ਡੁੱਬਿਆ ਰਹੇ ਤਾਂ ਉਹ ਠੀਕ ਨਹੀਂ ਹੁੰਦਾ। ਉਹਨੂੰ ਕੱਢਾਂਗੇ, ਉਹਦੀ ਬੈਟਰੀ ਕਾਰਨ, ਉਹਦੇ ਕਰੰਟ ਸਿਸਟਮ ਕਾਰਨ ਉਹ ਸੜ ਜਾਣਾ। ਇਸੇ ਤਰ੍ਹਾਂ ਹੀ ਬ੍ਰੇਨ ਦਾ ਹਾਲ ਹੈ। ਬ੍ਰੇਨ 'ਚ ਗ੍ਰੇ ਮੈਟਰ ਤੇ ਵਾਈਟ ਮੈਟਰ ਦੋ ਕਰੰਟ ਹੁੰਦੇ ਨੇ। ਜਦੋਂ ਉਹਨਾਂ ਦੇ ਵਿਚਕਾਰ ਖੂਨ ਚਲਿਆ ਜਾਂਦਾ, ਉਹ ਦੋਹੇ ਗਗਲਾ, ਬੈਸਲਾ, ਫਰੰਟੀਅਰ ਲੋਬ, ਜਿੰਨੇ ਵੀ ਪਾਰਟ ਨੇ ਬ੍ਰੇਨ ਦੇ ਗ੍ਰੈਂਡ ਪਿਨੀਅਲ ਤੱਕ, ਉਹ ਸਾਰਿਆਂ ਦਾ ਕਰੰਟ ਗੜਬੜਾ ਕੇ ਬੰਦੇ ਦਾ ਬ੍ਰੇਨ ਡੈਡ ਚਾਰ ਦਿਨ ਚ ਹੋ ਜੇ, ਪੰਜ ਦਿਨ ਚ ਹੋ ਜੇ। ਅੱਠ ਘੰਟਿਆਂ 'ਚ ਜਿਹੜਾ ਪੀਜੀਆਈ ਪਹੁੰਚ ਗਿਆ, ਮੈਂ ਇੱਕ ਨਹੀਂ ਸੈਂਕੜੇ ਬੰਦਿਆਂ ਦੀ ਜਾਨ ਬਚਦੀ ਦੇਖੀ ਹੈ। ਭੁੰਸੀ ਪਿੰਡ ਦੇ ਪੰਡਤ ਜੀ ਸੀ, ਬੀਪੀ ਦੀ ਗੋਲੀ ਖਾਂਦੇ ਨਹੀਂ ਸੀ। ਉਹਨਾਂ ਦਾ ਭਤੀਜਾ ਮੇਰੇ ਕੋਲੇ ਆਇਆ, ਸਵੇਰੇ ਅਟੈਕ ਹੋਇਆ, ਫਟਾਫਟ ਭਜਾਇਆ। ਅੱਜ ਉਹ ਘਰ ਦੇ ਵਿੱਚ ਜਿੰਦਾ ਨੇ ਤੇ ਤੁਰੇ ਫਿਰਦੇ ਨੇ, ਚਾਹੇ ਉਹ ਬੋਲ ਨਹੀਂ ਸਕਦੇ। ਜੇ ਤੁਸੀਂ ਮਰੀਜ਼ ਨੂੰ ਆਪਦੇ ਨੂੰ ਪੈਸੇ ਨਾਲ ਬਚਾਉਣਾ ਚਾਹੁੰਦੇ ਹੋ ਤਾਂ ਤੁਹਾਨੂੰ ਲੁਧਿਆਣਾ, ਪਟਿਆਲਾ ਨਹੀਂ ਬਚਾਊਗਾ। ਉੱਤਰੀ ਭਾਰਤ ਦਾ ਸਭ ਨਾਲੋਂ ਵੱਡਾ ਨਿਊਰੋ ਸਰਜਰੀ ਟਰੋਮਾ ਪੀਜੀਆਈ 'ਚ ਹੈ। ਚੌਵੀ ਘੰਟੇ ਉੱਥੇ ਬਾਰਾਂ ਡਾਕਟਰ, ਤਿੰਨ ਪ੍ਰੋਫੈਸਰ, ਐਨੇਥੀਸੀਆ ਦੀ ਟੀਮ ਸਟੈਂਡ ਬਾਈ ਤੇ ਰਹਿੰਦੀ ਹੈ। ਜੇ ਕੋਈ ਐਮਰਜੈਂਸੀ ਕੇਸ ਆ ਜੇ ਨਾ, ਜਿਹਦੀ ਜਾਨ ਬਚਦੀ ਹੋਵੇ, ਪੈਸਾ ਵੀ ਨਹੀਂ ਲੱਗਦਾ। ਪਰਸੋਂ ਅਸੀਂ ਇੱਕ ਸੜਕ ਤੋਂ ਚੱਕ ਕੇ, ਇੱਕ ਜਗਰੂਪ ਜੀ ਸੀ ਸਾਡੇ, ਮੈਂ ਆਸਟ੍ਰੇਲੀਆ ਬੈਠਾ, ਉਹਨਾਂ ਨੇ ਮੈਨੂੰ ਫੋਨ ਕੀਤਾ, ਸੜਕ ਤੋਂ ਚੱਕ ਕੇ ਗੋਬਿੰਦਗੜ੍ਹੋਂ ਬੰਦਾ ਪੀਜੀਆਈ ਪਹੁੰਚਾਇਆ। ਪਹਿਲੇ ਚੌਵੀ ਘੰਟੇ ਦਾ ਪੈਸਾ ਨਹੀਂ ਲੈਂਦੇ ਜੇ ਲਵਾਰਸ ਬੰਦਾ ਆ ਜਾਵੇ। ਡਾਕਟਰ ਸਾਹਿਬ ਨੇ ਆਪਰੇਸ਼ਨ ਕਰਾਤਾ, ਸਵੇਰੇ ਉਹਦੀਆਂ ਭੈਣਾਂ ਧੰਨਵਾਦ ਕਰਦੀਆਂ ਨਹੀਂ ਸੀ ਥੱਕਦੀਆਂ, ਅਜੇ ਵੀ ਫੋਨ ਆਈ ਜਾਂਦੇ ਨੇ, ਤੁਸੀਂ ਕਦੋਂ ਆਸਟ੍ਰੇਲੀਆ ਤੋਂ ਆਓਗੇ? ਕਿਉਂ? ਕਿਉਂਕਿ ਉਹਨੂੰ ਉਹ ਅੱਠ ਘੰਟਿਆਂ ਦੇ ਵਿੱਚ ਵਿੱਚ ਅਸੀਂ ਪੀਜੀਆਈ ਪਹੁੰਚਾਤਾ। ਉਹਨਾਂ ਨੇ ਗਲੀ ਕੱਢੀ, ਇੱਕ ਗਲੀ ਕੱਢਣ ਦੇ ਨਾਲ ਉਹਨੂੰ ਜਦ ਪ੍ਰੈਸ਼ਰ ਪਿਆ ਪੈਰ ਤੋਂ ਲੈ ਕੇ ਬ੍ਰੇਨ ਤੱਕ, ਜਿਹੜਾ ਉਹਦਾ ਥੱਕਾ ਜੰਮਣ ਵਾਲਾ ਸੀ ਖੂਨ ਦਾ, ਉਹ ਨਹੀਂ ਜੰਮ ਸਕਿਆ, ਬੰਦਾ ਹੋਸ਼ 'ਚ ਆ ਗਿਆ। ਇੰਨੀ ਕੁ ਗੱਲ ਹੈ। ਜਿਹੜਾ ਡਾਕਟਰ ਤੁਹਾਡੇ ਪੇਸ਼ੈਂਟ ਨੂੰ, ਜਿਹੜਾ ਹਸਪਤਾਲ ਜਾਣ ਸਾਰ ਵੈਂਟੀਲੇਟਰ ਲਾਉਂਦਾ ਹੈ, ਮੁਸ਼ਕਲ ਹੈ ਜੇ ਸਿਰ ਦੀ ਸੱਟ ਹੈ। ਜਾਣ ਸਾਰ ਉਹਦੀ ਐਮ ਆਰ ਆਈ ਹੋਵੇ, ਉਹਦੀ ਸਿਟੀ ਸਕੈਨ ਹੋਵੇ, ਉਹਦਾ ਡੀ ਐਸ ਏ ਹੋਵੇ, ਉਹਦਾ ਆਪਰੇਸ਼ਨ ਹੋਵੇ, ਫੇਰ ਉਹਦੇ ਬਚਣ ਦੇ ਚਾਂਸ ਨੱਬੇ ਪਰਸੈਂਟ ਨੇ। ਜੇ ਜਾਣ ਸਾਰ ਤੁਹਾਡਾ ਪੇਸ਼ੈਂਟ ਵੈਂਟੀਲੇਟਰ ਤੇ ਪਾ ਲਿਆ, ਡਾਕਟਰ ਕਹਿੰਦਾ ਕੁਛ ਨਹੀਂ ਕਰ ਸਕਦਾ, ਤਾਂ ਚੁੱਪ ਕਰਕੇ ਪੀਜੀਆਈ ਲੈ ਜਾਓ ਕਿ ਕਰ ਵੈਂਟੀਲੇਟਰ ਵਾਲੀ ਐਂਬੂਲੈਂਸ, ਵੈਂਟੀਲੇਟਰ ਵਾਲੀ ਐਂਬੂਲੈਂਸ ਮਿਲ ਜਾਂਦੀ ਹੈ ਜੇ ਦਸ ਘੰਟਿਆਂ ਦੇ ਵਿੱਚ ਵਿੱਚ ਲੈ ਜਾਓ। ਜੇ ਤੁਸੀਂ ਚਾਰ ਦਿਨ ਬਾਅਦ ਲੈ ਕੇ ਜਾਵੋ ਤਾਂ ਉਹ ਵੀ ਹੱਥ ਖੜ੍ਹੇ ਕਰ ਦਿੰਦੇ ਨੇ, ਅੰਦਰ ਵੀ ਨਹੀਂ ਵੜਨ ਦਿੰਦੇ। ਤਿੰਨ ਚਾਰ ਦਿਨ ਬਾਅਦ ਕੋਈ ਨਾ ਜਾਓ ਜਿਹੜਾ ਕੋਮਾ 'ਚ ਹੈ, ਕਿਉਂਕਿ ਉਹਦਾ ਬ੍ਰੇਨ ਡੈੱਡ ਹੋ ਚੁੱਕਿਆ ਹੈ। ਇਹ ਵੀਡੀਓ ਇਸ ਕਰਕੇ ਆਸਟ੍ਰੇਲੀਆ ਤੋਂ ਬਣਾ ਰਿਹਾ, ਰੋਜ਼ ਦੇ ਪੰਜਾਹ ਫੋਨ ਆਉਂਦੇ ਨੇ, ਸਾਰੀ ਦਿਹਾੜੀ ਲੈਪਟਾਪ ਤੇ ਤਿੰਨ ਫੋਨਾਂ ਤੇ ਬੈਠਾ ਰਹਿਣਾ, ਪਰ ਲੋਕ ਉਦੋਂ ਫੋਨ ਕਰਦੇ ਨੇ ਜਦੋਂ ਹੱਥ ਪੱਲੇ ਕੁਛ ਹੁੰਦਾ ਹੀ ਨਹੀਂ। ਇਸ ਲਈ ਵੱਧ ਤੋਂ ਵੱਧ ਇਹ ਵੀਡੀਓ ਨੂੰ ਸ਼ੇਅਰ ਕਰਿਓ ਤੇ ਮੇਰੀ ਗੱਲ ਧਿਆਨ 'ਚ ਰੱਖਿਓ ਵੀ ਜਾਣ ਸਾਰ ਵੈਂਟੀਲੇਟਰ ਲਾਉਂਦਾ ਜਿਹੜਾ ਡਾਕਟਰ, ਤਾਂ ਉਹ ਬੰਦਾ ਬਚੇ ਨਾ ਬਚੇ, ਉਹਨੂੰ ਪੈਸੇ ਜ਼ਰੂਰ ਦਸ ਪੰਦਰਾਂ ਲੱਖ ਬਚ ਜਾਣਗੇ। ਜਾਣ ਸਾਰ ਤਾਂ ਸਿਟੀ ਸਕੈਨ ਹੁੰਦੀ ਹੈ, ਐਮ ਆਰ ਆਈ ਹੁੰਦੀ ਹੈ, ਡੀ ਐਸ ਏ ਹੁੰਦਾ, ਜੇ ਉਹਦੇ 'ਚ ਕੁਛ ਨਾ ਨਿਕਲੇ ਤਾਂ ਵੈਂਟੀਲੇਟਰ ਲਾ ਲਓ। ਅੱਛਾ ਦੋਸਤੋ, ਤੁਹਾਡਾ ਹੋਸਟ, ਤੁਹਾਡਾ ਦੋਸਤ Satish N G O worker.